ਗੱਲ ਕਰੀਏ ਤਾਂ 13.5 ਏਕੜ ਦੇ ਵਿੱਚ ਬਣੀ ਇਹ ਬੱਸੀਆਂ ਕੋਠੀ, ਕਿਸੇ ਵੇਲੇ ਅੰਗਰੇਜ਼ਾਂ ਵੇਲੇ ਇਸ ਕੋਠੀ ਦੇ ਵਿੱਚ ਤੋਪਖਾਨਾ ਸੀ ਅਤੇ ਅੰਗਰੇਜ਼ਾਂ ਵੱਲੋਂ ਇਹ ਵਰਤੀ ਜਾਂਦੀ ਸੀ। ਕਿਸੇ ਸਮੇਂ ਦੱਸਿਆ ਜਾਂਦਾ ਕਿ ਜ਼ਿਲ੍ਹਾ ਅਦਾਲਤ ਵੀ ਇਸ ਕੋਠੀ ਦੇ ਵਿੱਚ ਲੱਗਦੀ ਰਹੀ। ਆਜ਼ਾਦੀ ਤੋਂ ਬਾਅਦ ਗੱਲ ਕਰੀਏ ਤਾਂ ਸਿੰਚਾਈ ਵਿਭਾਗ ਵੀ ਇਸ ਕੋਠੀ ਦੇ ਤੋਂ ਜਿਹੜਾ ਕਿ ਸਰਕਾਰਾਂ ਦਾ ਚੱਲਦਾ ਰਿਹਾ। ਕਿਸੇ ਸਮੇਂ ਪੰਜਾਬ ਦੇ ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਬੱਸੀਆਂ ਦੇ ਵਿੱਚ 24/5/2015 ਨੂੰ ਜਿਹੜਾ ਕਿ ਇਸ ਦਾ ਬਾਦਲ ਜੀ ਵੱਲੋਂ ਨੀਂਹ ਪੱਥਰ ਰੱਖਿਆ ਗਿਆ। 2011 ਵਿੱਚ ਜਦੋਂ ਦੱਸਿਆ ਜਾਂਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਿੰਡ ਬੱਸੀਆਂ ਦੇ ਵਿੱਚ ਸੰਗਤ ਦਰਸ਼ਨ ਕਰਨ ਲਈ ਆਏ ਸੀਗੇ, ਤਾਂ ਉਸ ਸਮੇਂ ਇਸ ਕੋਠੀ ਦਾ ਵੇਰਵਾ ਪਾਇਆ ਗਿਆ ਅਤੇ ਇਸ ਕੋਠੀ ਨੂੰ ਬਣਾਉਣ ਦੇ ਲਈ ਜਿਹੜਾ ਕਿ ਇੱਕ ਦਿੱਲੀ ਦੀ ਬਹੁਤ ਵੱਡੀ ਕੰਪਨੀ ਇੰਟੈਕ ਕੰਪਨੀ ਨੂੰ ਜਿਹੜਾ ਕਿ ਕੰਮ ਸੰਭਾਇਆ ਗਿਆ।
4 ਸਤੰਬਰ 1838 ਈਸਵੀ ਵਿੱਚ ਜਿਨ੍ਹਾਂ ਦਾ ਜਨਮ ਹੁੰਦਾ ਮਹਾਰਾਣੀ ਜਿੰਦ ਕੌਰ ਦੀ ਕੁੱਖੋਂ, ਤੇ 15 ਸਤੰਬਰ 1843 ਈਸਵੀ ਨੂੰ ਰਾਜ ਤਿਲਕ ਕਰਕੇ ਇਸ ਸੋਨੇ ਦੇ ਸਿੰਘਾਸਨ ਤੇ ਬਿਠਾ ਕੇ ਲਾਹੌਰ ਦਾ ਵਾਰਸ ਐਲਾਨਿਆ ਗਿਆ। ਇਹ ਸੋਨੇ ਦਾ ਸਿੰਘਾਸਨ 1820 ਤੋਂ 30 ਈਸਵੀ ਦੇ ਵਿੱਚ ਹਫੀਜ਼ ਮੁਹੰਮਦ ਮੁਲਤਾਨੀ ਨੇ ਬੁਲਾਇਆ ਸੀ, ਕਿਉਂਕਿ ਜਦੋਂ ਸਾਨੂੰ ਅੰਗਰੇਜ਼ ਆਜ਼ਾਦੀ ਦੇ ਕੇ ਗਏ ਨੇ, ਜਿੰਨਾ ਵੀ ਸਾਡਾ ਬਹੁਮੁੱਲਾ ਸਮਾਨ ਹੋਇਆ, ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਇਹ ਸੋਨੇ ਦਾ ਤਖਤ ਤੇ ਮਹਾਰਾਜਾ ਰਣਜੀਤ ਸਿੰਘ ਜਿਹੜਾ ਸੱਜੇ ਡੋਲੇ ਤੇ ਕੋਹਿਨੂਰ ਹੀਰਾ ਪਹਿਨਿਆ ਕਰਦੇ ਸੀ, ਉਹ ਕੋਹਿਨੂਰ ਹੀਰਾ ਵੀ, ਅਣਗਿਣਤ ਚੀਜ਼ਾਂ ਸਾਰੀਆਂ ਲੈ ਗਏ। ਤੇ ਜਿਹੜਾ ਤੁਸੀਂ ਅੱਜ ਅਜਾਇਬ ਘਰ ਵਿਜ਼ਿਟ ਕਰਨ ਆਏ ਹੋ, ਇਹ ਟੋਟਲੀ ਅਜਾਇਬ ਘਰ ਅਸੀਂ ਇੰਗਲੈਂਡ ਦੇ ਅਜਾਇਬ ਘਰ ਦੀ 90% ਕਾਪੀ ਕੀਤਾ ਜੀ। ਇਹ ਸਾਡੇ ਕੋਲੇ ਮਹਾਰਾਜਾ ਦਲੀਪ ਸਿੰਘ ਦੀ ਤਲਵਾਰ ਦਾ ਨਮੂਨਾ ਜੀ, ਜਿਹਦੀ ਅਸੀਂ ਬਿਲਕੁਲ ਕਾਪੀ ਕੀਤੀ ਹੈ ਜੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਧਰਮ ਪਤਨੀ ਮਹਾਰਾਣੀ ਜਿੰਦ ਕੌਰ, ਜਿਨ੍ਹਾਂ ਨੂੰ ਅਸੀਂ ਮਹਾਰਾਣੀ ਜਿੰਦਾ ਦੇ ਨਾਂ ਨਾਲ ਸੰਬੋਧਨ ਕਰਦੇ ਆਏ ਹਾਂ। ਇਹਨਾਂ ਦਾ ਗੋਤ ਔਲਖ ਸੀ, ਮੰਨਾ ਸਿੰਘ ਔਲਖ ਦੀ ਧੀ ਸੀ। ਉਸੇ ਤਰ੍ਹਾਂ ਡਟ ਕੇ ਅੰਗਰੇਜ਼ਾਂ ਨਾਲ ਟੱਕਰ ਲਈ ਆ। ਲਾਰਡ ਡਲਹੌਜੀ ਨੇ ਇੱਕ ਕਿਤਾਬ ਦੇ ਵਿੱਚ ਲਿਖਿਆ ਕਿ ਜਲਾਵਤਨ, ਜਲਾਵਤਨ ਹੁੰਦਾ ਦੇਸ਼ ਨਿਕਾਲਾ, ਕਿਉਂਕਿ ਇਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ ਸੀ ਕਿ ਦੇਸ਼ ਨਿਕਾਲੇ ਤੋਂ ਬਾਅਦ ਜੇ ਸਾਡੀ ਅੰਗਰੇਜ਼ ਸਰਕਾਰ ਕਿਸੇ ਭਾਰਤੀ ਔਰਤ ਤੋਂ ਡਰਦੀ ਆ, ਮਹਾਰਾਣੀ ਜਿੰਦ ਕੌਰ।
ਸਤਿ ਸ਼੍ਰੀ ਅਕਾਲ ਜੀ, Rozana Spokesman ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਸੰਗਾਲਾ। ਅੱਜ ਅਸੀਂ ਤੁਹਾਨੂੰ ਇੱਕ ਸਿੱਖ ਧਰਮ ਦੀ ਬਹੁਤ ਹੀ ਜਿਹੜੀ ਕਿ ਅਮੀਰ ਵਿਰਾਸਤ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਸਾਡੇ ਪੰਜਾਬ ਦੇ ਮਹਾਰਾਜਾ ਰਣਜੀਤ ਸਿੰਘ ਦੇ ਆਖਰੀ ਆਖਰੀ ਸੁਪੁੱਤਰ, ਸਿੱਖ ਰਾਜ ਦੇ ਜਿਹੜੇ ਆਖਰੀ ਰਾਜਾ ਮਹਾਰਾਜਾ ਦਲੀਪ ਸਿੰਘ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ। ਅੱਜ ਅਸੀਂ ਆਏ ਹਾਂ ਬੱਸੀਆਂ ਕੋਠੀ ਦੇ ਵਿੱਚ, ਜਿੱਥੇ ਪੰਜਾਬ ਦੇ ਆਖਰੀ ਮਹਾਰਾਜਾ ਨੂੰ ਆਪਣੇ ਹੀ ਘਰ ਵਿੱਚ ਇੱਕ ਬੇਘਰ ਵਾਂਗੂ ਇੱਕ ਰਾਤ ਲਈ ਜਿਹੜਾ ਕਿ ਰੱਖਿਆ ਗਿਆ ਸੀ ਆਪਣੀ ਮਾਂ ਨੂੰ ਮਿਲਵਾਉਣ ਦੇ ਲਈ। ਅੱਜ ਤੁਸੀਂ ਤਸਵੀਰਾਂ ਦੇਖੋਗੇ ਸਾਹਮਣੇ ਉਸ ਸਥਾਨ ਦੇ ਉੱਪਰ, ਉਸ ਕੋਠੀ ਦੇ ਅਸੀਂ ਅੱਗੇ ਖੜੇ ਹਾਂ, ਜਿਹੜੀ ਕਿ ਕਿਸੇ ਸਮੇਂ ਅਲੱਗ-ਅਲੱਗ ਜਿਹੜੀ ਕਿ ਸਟੇਜਾਂ ਦੇ ਉੱਪਰ ਨਿਕਲ ਕੇ ਅੱਜ ਸਾਡੇ ਸਿੱਖ ਕੌਮ ਦੇ ਹਵਾਲੇ ਆਈ ਹੈ। ਗੱਲ ਕਰੀਏ ਤਾਂ 13.5 ਏਕੜ ਦੇ ਵਿੱਚ ਬਣੀ ਇਹ ਬੱਸੀਆਂ ਕੋਠੀ, ਕਿਸੇ ਵੇਲੇ ਅੰਗਰੇਜ਼ਾਂ ਵੇਲੇ ਇਸ ਕੋਠੀ ਦੇ ਵਿੱਚ ਤੋਪਖਾਨਾ ਅੰਗਰੇਜ਼ਾਂ ਵੇਲੇ ਇਸ ਕੋਠੀ ਵਿੱਚ ਤੋਪਖਾਨਾ ਸੀ ਅਤੇ ਅੰਗਰੇਜ਼ਾਂ ਵੱਲੋਂ ਇਹ ਵਰਤੀ ਜਾਂਦੀ ਸੀ। ਕਿਸੇ ਸਮੇਂ ਦੱਸਿਆ ਜਾਂਦਾ ਕਿ ਜ਼ਿਲ੍ਹਾ ਅਦਾਲਤ ਵੀ ਇਸ ਕੋਠੀ ਦੇ ਵਿੱਚ ਲੱਗਦੀ ਰਹੀ। ਆਜ਼ਾਦੀ ਤੋਂ ਬਾਅਦ ਗੱਲ ਕਰੀਏ ਤਾਂ ਸਿੰਚਾਈ ਵਿਭਾਗ ਵੀ ਇਸ ਕੋਠੀ ਦੇ ਤੋਂ ਜਿਹੜਾ ਕਿ ਸਰਕਾਰਾਂ ਦਾ ਚੱਲਦਾ ਰਿਹਾ। 84 ਵੇਲੇ ਗੱਲ ਕਰੀਏ ਤਾਂ ਜਦੋਂ ਸਿੱਖ ਕੌਮ ਦਾ ਘਾਣ ਹੋਇਆ ਤਾਂ ਉਸ ਸਮੇਂ ਪੰਜਾਬ ਪੁਲਿਸ ਦੀ ਇਹ ਚੌਂਕੀ, ਪੰਜਾਬ ਪੁਲਿਸ ਦਾ ਮੇਨ ਅੱਡਾ ਵੀ ਇੱਥੇ ਰਹੀ ਅਤੇ BSF ਦੀ ਛਾਉਣੀ ਰਹੀ। ਇਹ ਕੋਠੀ ਕਿਸੇ ਸਮੇਂ ਨਸ਼ੇੜੀਆਂ ਦਾ ਅੱਡਾ ਵੀ ਰਹੀ। ਅੱਜ ਇਹ ਕੋਠੀ ਜਿਹੜੀ ਕਿ ਪੰਜਾਬ ਦੇ ਵਿਰਾਸਤ ਦੇ ਨਾਲ ਜੁੜੀ ਹੋਈ ਹੈ। ਅੱਜ ਤੁਹਾਨੂੰ ਕੱਲੀ ਕੱਲੀ ਗੱਲ ਜਿਹੜੀ ਇਹ ਕੋਠੀ ਦੀ ਦਿਖਾਉਣ ਜਾ ਰਹੇ ਹਾਂ। ਕਿਸੇ ਸਮੇਂ ਪੰਜਾਬ ਦੇ ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਬੱਸੀਆਂ ਦੇ ਵਿੱਚ 24/5/2015 ਨੂੰ ਜਿਹੜਾ ਕਿ ਇਸ ਦਾ ਬਾਦਲ ਜੀ ਵੱਲੋਂ ਨੀਂਹ ਪੱਥਰ ਰੱਖਿਆ ਗਿਆ। 2011 ਵਿੱਚ ਜਦੋਂ ਦੱਸਿਆ ਜਾਂਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਿੰਡ ਬੱਸੀਆਂ ਦੇ ਵਿੱਚ ਸੰਗਤ ਦਰਸ਼ਨ ਕਰਨ ਲਈ ਆਏ ਸੀਗੇ, ਤਾਂ ਉਸ ਸਮੇਂ ਇਸ ਕੋਠੀ ਦਾ ਵੇਰਵਾ ਪਾਇਆ ਗਿਆ ਅਤੇ ਇਸ ਕੋਠੀ ਨੂੰ ਬਣਾਉਣ ਦੇ ਲਈ ਜਿਹੜਾ ਕਿ ਇੱਕ ਦਿੱਲੀ ਦੀ ਬਹੁਤ ਵੱਡੀ ਕੰਪਨੀ ਇੰਟੈਕ ਕੰਪਨੀ ਨੂੰ ਜਿਹੜਾ ਕਿ ਕੰਮ ਸੌਂਪਿਆ ਗਿਆ ਅਤੇ ਉਸ ਕੰਪਨੀ ਨੇ 2011 ਤੋਂ ਲੈ ਕੇ 2015 ਤੱਕ ਇਸ ਕੋਠੀ ਦਾ ਜਿਹੜਾ ਕੰਮ ਕਰਿਆ ਸ਼ੁਰੂ ਕੀਤਾ ਅਤੇ ਸਿੱਖ ਕੌਮ ਦੇ ਹਵਾਲੇ ਕੋਠੀ ਕੀਤੀ। ਅੱਜ ਅਸੀਂ ਤੁਹਾਨੂੰ ਕੱਲੀ ਕੱਲੀ ਗੱਲ, ਕੱਲੀ ਕੱਲੀ ਸਾਰੀ ਉਹ ਦਾਸਤਾਨ ਸੁਣਾਵਾਂਗੇ ਕਿ ਕਿਸ ਤਰ੍ਹਾਂ ਮਹਾਰਾਜਾ ਦਲੀਪ ਸਿੰਘ ਇਸ ਕੋਠੀ ਦੇ ਵਿੱਚ ਇੱਕ ਰਾਤ ਲਈ ਰੁਕੇ ਅਤੇ ਕੀ ਕੀ ਉਸ ਸਮੇਂ ਹੋਇਆ। ਸਾਡੇ ਨਾਲ ਮਨਦੀਪ ਸਿੰਘ ਜੀ ਜੋ ਇੱਥੇ ਗਾਈਡ ਕਰਦੇ ਨੇ, ਸਾਡੇ ਨਾਲ ਹਾਜ਼ਰ ਨੇ। ਉਹਨਾਂ ਨਾਲ ਕੱਲੀ ਕੱਲੀ ਗੱਲ ਉਹਨਾਂ ਤੋਂ ਜਾਣੂ ਕਰਵਾਵਾਂਗੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Rozana Spokesman ਦੀ ਸਾਰੀ ਤੁਹਾਡੀ ਟੀਮ ਨੂੰ ਬਹੁਤ-ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਬਾਕੀ ਜੋ ਵੀ ਇਤਿਹਾਸ ਹੈ ਇੱਥੋਂ ਦਾ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ। ਮੇਰੇ ਨਾਲ ਤੁਸੀਂ ਅੰਦਰ ਚੱਲਣਾ ਤੇ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਜਾਵੇਗੀ। ਇਸ ਕੋਠੀ ਦੇ ਬਾਰੇ ਇਤਿਹਾਸ, ਜਿੰਨੀਆਂ ਵੀ ਬਿਲਡਿੰਗਾਂ ਨੇ ਉਹਨਾਂ ਬਾਰੇ ਦੱਸਿਆ ਜਾਵੇਗਾ ਕਿ ਕਿਹੜੀ ਬਿਲਡਿੰਗ ਕਿਸ ਕੰਮ ਆਉਂਦੀ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰੀਏ, ਸਿੱਖ ਰਾਜ ਦੇ ਫਾਊਂਡਰ, ਸਿੱਖ ਰਾਜ ਦੇ ਪਿਤਾਮਾ ਮਹਾਰਾਜਾ ਰਣਜੀਤ ਸਿੰਘ ਜੀ ਬਿਲਕੁਲ ਅਨਪੜ੍ਹ ਸੀ, ਪਰ ਫਿਰ ਵੀ ਇਹਨਾਂ ਨੇ ਆਪਣੀ ਪ੍ਰਤਿਭਾ ਤੇ ਸੂਝ-ਬੂਝ ਸਿਆਣਪ ਨਾਲ ਇਹ ਰਾਜ ਸਥਾਪਿਤ ਕੀਤਾ ਸੀ। ਇਹ ਨਕਸ਼ਾ ਦਿਖਾ ਰਿਹਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੋਂ ਸਾਡਾ ਪੰਜ ਦਰਿਆਵਾਂ ਦਾ ਪੰਜਾਬ, ਜਿਹਨੂੰ ਅਸੀਂ ਪੰਜ ਪਾਣੀਆਂ ਦੀ ਧਰਤੀ ਬੋਲਿਆ ਕਰਦੇ ਸੀ, ਕਿੱਥੋਂ ਤੋਂ ਕਿੱਥੇ ਤੱਕ ਸੀ। ਸਿੰਧ ਤੋਂ ਲੈ ਕੇ ਬਲੋਚਿਸਤਾਨ ਤੱਕ, ਬਲੋਚਿਸਤਾਨ ਤੋਂ ਅਫਗਾਨਿਸਤਾਨ ਤੱਕ, ਕਾਬੁਲ ਤੋਂ ਲੈ ਕੇ ਕੰਧਾਰ, ਜੰਮੂ ਕਸ਼ਮੀਰ, ਹਜ਼ਾਰਾ, ਅਟਕ, ਰਾਵਲਪਿੰਡੀ, ਗੁਜਰਾਂਵਾਲਾ, ਲਾਹੌਰ, ਸਾਰਾ ਸਤਲੁਜ ਤੱਕ ਦਾ ਏਰੀਆ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਸੀ। ਮਹਾਰਾਜਾ ਰਣਜੀਤ ਸਿੰਘ ਨੇ ਇਸ ਪੰਜ ਦਰਿਆਵਾਂ ਦੀ ਧਰਤੀ ਤੇ ਲਗਾਤਾਰ 40 ਸਾਲ ਰਾਜ ਕੀਤਾ। ਆਪਣੀ ਸੂਝ-ਬੂਝ ਅਤੇ ਸਿਆਣਪ ਦੇ ਨਾਲ ਰਾਜ ਕੀਤਾ। ਹਰ ਇੱਕ ਧਰਮ ਦਾ ਬਰਾਬਰ ਸਤਿਕਾਰ ਕੀਤਾ, ਕਿਸੇ ਧਰਮ ਦਾ ਨਿਰਾਦਰ ਨਹੀਂ ਕੀਤਾ। 27 ਜੂਨ 1839 ਈਸਵੀ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਅਕਾਲ ਚਲਾਣਾ ਕਰ ਜਾਂਦੇ ਨੇ। ਇਹਨਾਂ ਤੋਂ ਬਾਅਦ ਇਹਨਾਂ ਦੇ ਵੱਡੇ ਬੇਟੇ ਖੜਕ ਸਿੰਘ ਜੀ ਨੂੰ ਗੱਦੀ ਤੇ ਬਿਠਾਇਆ ਗਿਆ। ਉਹਨਾਂ ਤੋਂ ਬਾਅਦ ਉਹਨਾਂ ਦਾ ਬੇਟਾ ਨੌਨਿਹਾਲ ਸਿੰਘ, ਮਹਾਰਾਣੀ ਚੰਦ ਕੌਰ, ਮਹਾਰਾਜਾ ਸ਼ੇਰ ਸਿੰਘ, ਇਸ ਤਰ੍ਹਾਂ ਗੱਦੀ ਇਹਨਾਂ ਦੇ ਵੰਸ਼ ਦੇ ਵਿੱਚ ਚੇਨ ਵਾਈ ਚੱਲਦੀ ਆ। ਤੇ ਲਾਸਟ ਦੇ ਵਿੱਚ ਵਾਰੀ ਆਉਂਦੀ ਆ ਮਹਾਰਾਜਾ ਦਲੀਪ ਸਿੰਘ ਦੀ, ਜਿਨ੍ਹਾਂ ਨੂੰ ਕਿ 4 ਸਤੰਬਰ 1838 ਈਸਵੀ ਵਿੱਚ ਜਿਨ੍ਹਾਂ ਦਾ ਜਨਮ ਹੁੰਦਾ ਮਹਾਰਾਣੀ ਜਿੰਦ ਕੌਰ ਦੀ ਕੁੱਖੋਂ, ਤੇ 15 ਸਤੰਬਰ 1843 ਈਸਵੀ ਨੂੰ ਰਾਜ ਤਿਲਕ ਕਰਕੇ ਇਸ ਸੋਨੇ ਦੇ ਸਿੰਘਾਸਨ ਤੇ ਬਿਠਾ ਕੇ ਲਾਹੌਰ ਦਾ ਵਾਰਿਸ ਐਲਾਨਿਆ ਗਿਆ। ਇਹ ਸੋਨੇ ਦਾ ਸਿੰਘਾਸਨ 1820 ਤੋਂ 30 ਈਸਵੀ ਦੇ ਵਿੱਚ ਹਫੀਜ਼ ਮੁਹੰਮਦ ਮੁਲਤਾਨੀ ਨੇ ਬੁਲਾਇਆ ਸੀ ਤੇ ਉਸ ਤੋਂ ਬਾਅਦ 1879 ਜਦੋਂ ਇਸ ਨੂੰ ਇੰਗਲੈਂਡ ਲਈ ਭੇਜ ਦਿੱਤਾ ਗਿਆ, ਕਿਉਂਕਿ ਜਦੋਂ ਸਾਨੂੰ ਅੰਗਰੇਜ਼ ਆਜ਼ਾਦੀ ਦੇ ਕੇ ਗਏ ਨੇ, ਜਿੰਨਾ ਵੀ ਸਾਡਾ ਬਹੁਮੁੱਲਾ ਸਮਾਨ ਹੋਇਆ, ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਇਹ ਸੋਨੇ ਦਾ ਤਖਤ ਤੇ ਮਹਾਰਾਜਾ ਰਣਜੀਤ ਸਿੰਘ ਜਿਹੜਾ ਸੱਜੇ ਡੋਲੇ ਤੇ ਕੋਹਿਨੂਰ ਹੀਰਾ ਪਹਿਨਿਆ ਕਰਦੇ ਸੀ, ਉਹ ਕੋਹਿਨੂਰ ਹੀਰਾ ਵੀ ਅਣਗਿਣਤ ਚੀਜ਼ਾਂ ਸਾਰੀਆਂ ਲੈ ਗਏ। ਤੇ ਜਿਹੜਾ ਤੁਸੀਂ ਅੱਜ ਅਜਾਇਬ ਘਰ ਵਿਜ਼ਿਟ ਕਰਨ ਆਏ ਹੋ, ਇਹ ਟੋਟਲੀ ਅਜਾਇਬ ਘਰ ਅਸੀਂ ਇੰਗਲੈਂਡ ਦੇ ਅਜਾਇਬ ਘਰ ਦੀ 90% ਕਾਪੀ ਕੀਤਾ ਜੀ। ਇਹ ਅੱਜ ਵੀ ਇੰਗਲੈਂਡ ਦੇ ਵਿੱਚ ਪਿਆ, ਜਿਹੜਾ ਲਗਭਗ 3 ਕੁਇੰਟਲ ਦੇ ਹੈ ਜੀ। ਬਾਕੀ ਗੱਲ ਕਰਾਂਗੇ, ਇਹ ਸਾਡੇ ਕੋਲੇ ਮਹਾਰਾਜਾ ਦਲੀਪ ਸਿੰਘ ਦੀ ਤਲਵਾਰ ਦਾ ਨਮੂਨਾ ਜੀ, ਜਿਹਦੀ ਅਸੀਂ ਬਿਲਕੁਲ ਕਾਪੀ ਕੀਤੀ ਹੈ ਜੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਧਰਮ ਪਤਨੀ ਮਹਾਰਾਣੀ ਜਿੰਦ ਕੌਰ, ਜਿਨ੍ਹਾਂ ਨੂੰ ਅਸੀਂ ਮਹਾਰਾਣੀ ਜਿੰਦਾ ਦੇ ਨਾਂ ਨਾਲ ਸੰਬੋਧਨ ਕਰਦੇ ਆਏ ਹਾਂ। ਇਹਨਾਂ ਦਾ ਗੋਤ ਔਲਖ ਸੀ, ਮੰਨਾ ਸਿੰਘ ਔਲਖ ਦੀ ਧੀ ਸੀ। ਉਸੇ ਤਰ੍ਹਾਂ ਡਟ ਕੇ ਅੰਗਰੇਜ਼ਾਂ ਨਾਲ ਟੱਕਰ ਲਈ ਆ। ਲਾਰਡ ਡਲਹੌਜੀ ਨੇ ਇੱਕ ਕਿਤਾਬ ਦੇ ਵਿੱਚ ਲਿਖਿਆ ਕਿ ਜਲਾਵਤਨ, ਜਲਾਵਤਨ ਹੁੰਦਾ ਦੇਸ਼ ਨਿਕਾਲਾ, ਕਿਉਂਕਿ ਇਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ ਸੀ ਕਿ ਦੇਸ਼ ਨਿਕਾਲੇ ਤੋਂ ਬਾਅਦ ਜੇ ਸਾਡੀ ਅੰਗਰੇਜ਼ ਸਰਕਾਰ ਕਿਸੇ ਭਾਰਤੀ ਔਰਤ ਤੋਂ ਡਰਦੀ ਆ, ਮਹਾਰਾਣੀ ਜਿੰਦ ਕੌਰ ਜੀ। ਬੱਚੇ ਨੂੰ ਛੋਟੀ ਉਮਰ 'ਚ ਹੀ ਇਸ ਡਾਕਟਰ ਜੌਨ ਸਪੈਂਸਰ ਲੌਗਿਨ ਤੇ ਉਹਨਾਂ ਦੀ ਪਤਨੀ ਡਾਕਟਰ ਲੇਡੀ ਲੀਨਾ ਦੇ ਹਵਾਲੇ ਕਰ ਦਿੱਤਾ ਗਿਆ ਸੀ, ਕਿਉਂਕਿ ਅੰਗਰੇਜ਼ ਨਹੀਂ ਸੀ ਚਾਹੁੰਦੇ ਕਿ ਅੱਗੇ ਇਹ ਕੀ ਕਰੇ, ਰਾਜ ਚਲਾਵੇ। ਤੇ ਇਹਨਾਂ ਨੇ ਇਹਨਾਂ ਦੀ ਡਿਊਟੀ ਲਾਈ ਸੀ ਕਿ ਬੱਚੇ ਦਾ ਮਾਈਂਡ ਵਾਸ਼ ਕਰ ਦਿਓ। ਇਹਨਾਂ ਨੇ ਇੰਨਾ ਜ਼ਿਆਦਾ ਮਾਈਂਡ ਵਾਸ਼ ਕਰ ਦਿੱਤਾ ਕਿ ਬੱਚਾ ਆਪਣਾ ਪਾਸਟ ਭੁੱਲ ਗਿਆ, ਅਤੀਤ ਭੁੱਲ ਗਿਆ। ਇੱਥੇ ਹੀ ਬਸ ਨਹੀਂ, ਮਹਾਰਾਜਾ ਰਣਜੀਤ ਸਿੰਘ ਜਿਹੜਾ ਸੱਜੇ ਡੋਲੇ ਤੇ ਕੋਹਿਨੂਰ ਹੀਰਾ ਪਹਿਨਦੇ ਸੀ, ਉਹ ਵੀ ਆਪਣੇ ਆਪ ਨੂੰ ਗਿਫਟ ਕਰਵਾ ਲਿਆ ਤੇ ਮਹਾਰਾਜਾ ਦਲੀਪ ਸਿੰਘ ਨੂੰ ਈਸਾਈ ਧਰਮ ਤਬਦੀਲ ਕਰਾਉਣ 'ਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਹ ਹੈ ਜੀ ਮਹਾਰਾਜਾ ਦਲੀਪ ਸਿੰਘ ਦੀ ਆਮ ਦਸਤਾਰ ਤੇ ਨਾਲ ਹੀ ਉਹਦੇ ਤੇ ਇੱਕ ਕਲੰਗੀ ਲੱਗੀ ਹੋਈ ਹੈ, ਜਿਹਦੀ ਅਸੀਂ ਕਾਪੀ ਕੀਤੀ ਹੈ, ਬਿਲਕੁਲ ਉਸੇ ਤਰ੍ਹਾਂ ਡਿਟੋ 90% ਕਾਪੀ ਆਪ ਜੀ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ। ਹੁਣ ਇਸ ਕੋਠੀ ਦਾ ਕੀ ਇਤਿਹਾਸ ਹੈ ਜਿੱਥੇ ਤੁਸੀਂ ਅੱਜ ਆਏ ਹੋ? ਜਿੱਦਾਂ ਕਿ ਦਿਖਾਇਆ ਗਿਆ ਕਿ ਮਹਾਰਾਜਾ ਦਲੀਪ ਸਿੰਘ ਨੂੰ ਹਾਥੀ ਤੇ ਬਿਠਾ ਕੇ ਅੱਗੇ ਪਿੱਛੇ ਕਾਫਲਾ, ਅੰਗਰੇਜ਼ਾਂ ਦੀ ਪਲੈਨਿੰਗ ਸੀ ਇਹਨਾਂ ਨੂੰ ਦੇਸ਼ ਚੋਂ ਬਾਹਰ ਕੱਢਣਾ ਸੀ। 21 ਦਸੰਬਰ 1849 ਈਸਵੀ ਨੂੰ ਕਾਫਲਾ ਇਹਨਾਂ ਨੂੰ ਇਸੇ ਤਰ੍ਹਾਂ ਲਾਹੌਰ ਤੋਂ ਲੈ ਕੇ ਤੁਰਦਾ, ਲਾਹੌਰ, ਕਾਹਨਾ, ਕਾਛਾ, ਇੱਧਰ ਪਿੰਡਾਂ ਵਿੱਚ ਦੀ ਹੁੰਦੇ ਹੋਏ ਇਸ ਜਗ੍ਹਾ ਤੇ 31 ਦਸੰਬਰ 1849 ਈਸਵੀ ਦੀ ਇੱਕ ਰਾਤ ਮਹਾਰਾਜਾ ਦਲੀਪ ਸਿੰਘ ਨੂੰ ਠਹਿਰਾਇਆ ਜਾਂਦਾ ਤੇ ਉਸ ਤੋਂ ਬਾਅਦ ਇੱਥੋਂ ਇਹਨਾਂ ਨੂੰ ਲੈ ਕੇ ਜਾਂਦੇ ਨੇ ਕਲਕੱਤੇ। ਉੱਥੇ ਲਿਆ ਕੇ ਇੱਥੇ ਇਹਨਾਂ ਦਾ ਕੀ ਕੀਤਾ ਜਾਂਦਾ, ਫਤਿਹਗੜ੍ਹ ਯੂਪੀ ਦੇ ਵਿੱਚ। ਉੱਥੇ 1853 54 ਈਸਵੀ ਦੇ ਵਿੱਚ ਇਹਨਾਂ ਦੇ ਪਹਿਲਾਂ ਕੇਸ ਕਤਲ ਕੀਤੇ ਜਾਂਦੇ ਆ। ਉਸ ਤੋਂ ਬਾਅਦ ਇਹਨਾਂ ਨੂੰ 54 ਦੇ ਵਿੱਚ ਕਲਕੱਤੇ ਤੋਂ ਇੰਗਲੈਂਡ ਲਈ ਰਵਾਨਾ ਕਰ ਦਿੱਤਾ ਜਾਂਦਾ। ਇਹ ਇਹਨਾਂ ਦੀ ਪਰਿਵਰਤਨ ਦੀ ਯਾਤਰਾ ਲਾਹੌਰ ਤੋਂ ਫਤਿਹਗੜ੍ਹ, ਫਤਿਹਗੜ੍ਹ ਤੋਂ ਇੰਗਲੈਂਡ। ਮਹਾਰਾਜਾ ਦਲੀਪ ਸਿੰਘ ਇਸ ਤਰ੍ਹਾਂ ਦਾ ਪਹਿਰਾਵਾ ਪਹਿਨਿਆ ਕਰਦੇ ਸੀ ਅਤੇ ਨਾਲ ਹੀ ਰਾਜੇ ਮਹਾਰਾਜਾ ਨੂੰ ਸ਼ੌਂਕ ਹੁੰਦਾ ਸੀ ਗਹਿਣੇ ਪਾਉਣ ਦਾ, ਇਹਨਾਂ ਦੇ ਗਹਿਣੇ ਨੇ। ਤੇ ਬਾਕੀ ਆਪਾਂ ਸਾਰਾ ਅੱਗੇ ਨਾਲ ਦੇ ਜਿਹੜੇ ਰੂਮ ਬਣੇ ਹੋਏ ਨੇ, ਮਾਹੌਲ ਦੇ ਵਿੱਚ ਜਾ ਕੇ ਅੱਗੇ ਜਾ
ਇਹ ਮਨਪ੍ਰੀਤ ਜੀ, ਸਿੱਖਾਂ ਦਾ ਇੰਨਾ ਖੌਫ ਸੀ ਨਾ ਵੀ ਜੇ ਸਿੱਖ ਤਾਂ ਸਿੱਖਾਂ ਦਾ ਖੂਨ ਦੇ ਨਾਲ ਡਰ ਸੀਗਾ ਵੀ ਜੇ ਮਹਾਰਾਜਾ ਦਲੀਪ ਸਿੰਘ ਪੰਜਾਬ ਵਿੱਚ ਆ ਗਏ ਦੁਬਾਰਾ ਤਾਂ ਉਹਨਾਂ ਨੇ ਦੁਬਾਰਾ ਰਾਜ ਸਥਾਪਿਤ ਕਰ ਲੈਣਾ, ਡਰ ਸੀ ਉਹਨਾਂ ਨੂੰ।
ਦੁਬਾਰਾ ਰਾਜ ਸਥਾਪਿਤ ਕਰਨਾ ਸੀ। ਬਿਲਕੁਲ ਜੀ, ਇਸੇ ਲਈ ਉਹਨਾਂ ਨੇ ਨਾ ਤਾਂ ਮਾਂ ਪੁੱਤ ਨੂੰ ਇਕੱਠੇ ਹੋਣ ਦਿੱਤਾ ਤੇ ਨਾ ਹੀ ਇਹਨਾਂ ਨੂੰ ਰਾਜਗੱਦੀ ਤੇ ਬਿਠਾਇਆ। ਨਾ ਮਾਤਰ ਦਾ ਰਾਜਾ ਸੀ, ਜਿਹੜੀਆਂ ਸ਼ਕਤੀਆਂ ਸੀ ਆਪਣੇ ਕੋਲ ਰੱਖੀਆਂ ਹੋਈ ਸੀ, ਪਾਵਰ ਆਫ ਅਟਾਰਨੀ ਜਿਹੜੀ ਸੀ ਆਪਣੇ ਕੋਲੇ ਸੀ, ਉੱਦਾਂ ਇਹਨਾਂ ਨੂੰ ਰਾਜਾ ਬਣਾਇਆ ਹੋਇਆ ਸੀ ਜੀ।
ਹਾਂਜੀ, ਅੱਗੇ।
ਇਹ ਮਹਾਰਾਜਾ ਰਣਜੀਤ ਸਿੰਘ ਦੇ ਕੋਹਿਨੂਰ ਹੀਰੇ ਦਾ ਇਤਿਹਾਸ ਕਿ ਇਹ 13ਵੀਂ ਸਦੀ ਦੇ ਵਿੱਚ ਸਭ ਤੋਂ ਪਹਿਲਾਂ ਮਹਾਰਾਸ਼ਟਰ ਦੇ ਵਿੱਚ ਕੁਲਾਰ ਨਾਂ ਦੀ ਖਾਨ ਜਿੱਥੋਂ ਇਹ ਪ੍ਰਾਪਤ ਹੋਇਆ ਸੀ। ਪੁਰਾਣਾ ਇਹੋ ਜਿਹਾ ਸੀ, ਉਹ ਅੱਜ ਦਾ ਨਵਾਂ ਵਰਤਮਾਨ ਇਹੋ ਜਿਹਾ। ਉਸ ਤੋਂ ਬਾਅਦ ਦਿੱਲੀ ਸਲਤਨਤ ਬਾਦਸ਼ਾਹ ਖਿਲਜੀਆਂ ਲੋਧੀਆਂ ਦੇ ਹੱਥਾਂ ਵਿੱਚ ਹੁੰਦਾ ਹੋਇਆ ਇਹ ਕਿੱਥੇ ਚਲਿਆ ਗਿਆ? ਮੁਗਲ ਬਾਦਸ਼ਾਹ ਬਾਬਰ ਤੱਕ ਪਹੁੰਚਿਆ। ਜਿਸ ਦਿਨ ਇਹ ਮਿਲਿਆ ਸੀ 793 ਕੈਰਟ ਦਾ ਸੀ ਤੇ ਜਿਸ ਨੂੰ ਇਹ ਮਿਲਿਆ ਸੀ ਇਸ ਦਾ ਅਸਲੀ ਮਾਲਕ ਸੀ ਕੈਕਤੀਆ ਵੰਸ਼। ਤੇ ਉਸ ਤੋਂ ਬਾਅਦ ਜੀ 1815 ਈਸਵੀ ਦੇ ਵਿੱਚ, 13 ਈਸਵੀ ਦੇ ਵਿੱਚ ਬਾਦਸ਼ਾਹ ਸ਼ਾਹ ਸ਼ੁਜਾ ਦੁਰਾਨੀ ਦੇ ਪਰਿਵਾਰ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਸ਼ਰਨ ਦਿੱਤੀ ਸੀ, ਜਿਸ ਦੇ ਬਦਲੇ ਵਿੱਚ ਇਹ ਕੋਹਿਨੂਰ ਹੀਰਾ ਮਹਾਰਾਜਾ ਰਣਜੀਤ ਸਿੰਘ ਕੋਲੇ ਪਹੁੰਚਿਆ ਸੀ। 1850 ਈਸਵੀ 'ਚ ਇਹ ਕੋਹਿਨੂਰ ਹੀਰਾ ਇੰਗਲੈਂਡ ਦੀ ਮਲਿਕਾ ਮਹਾਰਾਣੀ ਵਿਕਟੋਰੀਆ ਕੋਲੇ ਭੇਜਿਆ ਗਿਆ। 1852 ਚ ਇਹਦੇ ਦੋ ਟੁਕੜੇ ਕਰਵਾਏ ਗਏ। ਟੁਕੜੇ ਕਰਵਾਉਣ ਵਾਲਾ ਸੀ ਪ੍ਰਿੰਸ ਐਲਬਰਟ, ਮਹਾਰਾਣੀ ਵਿਕਟੋਰੀਆ ਦਾ ਪਤੀ। ਉਸਨੇ ਇਸ ਹੀਰੇ ਨੂੰ ਦੋ ਹਿੱਸਿਆਂ 'ਚ ਕਰਾਉਣ ਲਈ ਨੀਦਰਲੈਂਡ ਤੋਂ ਇੱਕ ਵਿਸ਼ੇਸ਼ ਕਾਰੀਗਰ ਮੰਗਵਾਇਆ ਸੀ, ਜਿਸ ਦਾ ਨਾਂ ਸੀ ਮਿਸਟਰ ਕੈਂਟਰ। ਮਿਸਟਰ ਕੈਂਟਰ ਨੂੰ ਇਹ ਹੀਰਾ ਦੋ ਹਿੱਸਿਆਂ 'ਚ ਕਰਨ ਲਈ 38 ਦਿਨ ਲੱਗ ਗਏ ਸੀ। 38ਵੇਂ ਦਿਨ ਜਦੋਂ ਹੀਰਾ ਕੱਟਿਆ ਗਿਆ, ਉਸ ਤੋਂ ਗਲਤ ਕੱਟਿਆ ਗਿਆ, ਜਿਸ ਦੇ ਬਦਲੇ ਵਿੱਚ ਉਸ ਨੂੰ ਭਾਰੀ ਮਾਤਰਾ ਵਿੱਚ ਜੁਰਮਾਨਾ ਭਰਨਾ ਪਿਆ। ਦੋ ਟੁਕੜੇ ਹੋਏ, ਇੱਕ ਟੁਕੜਾ ਮਹਾਰਾਣੀ ਵਿਕਟੋਰੀਆ ਦੇ ਤਾਜ ਦੇ ਵਿੱਚ, ਦੂਸਰਾ ਇਹ ਟੁਕੜਾ ਇਹ ਜਿਹੜਾ ਦੇਖ ਰਹੇ ਹੋ ਤੁਸੀਂ, ਇਹ ਮਹਾਰਾਜਾ ਰਣਜੀਤ ਸਿੰਘ ਦਾ ਬਾਜੂਬੰਦ ਆ, ਜਿਹੜਾ ਉਹ ਸੱਜੇ ਡੋਲੇ ਤੇ ਬੰਨਿਆ ਕਰਦੇ ਸੀ। ਇੱਕ ਜਿਹੜਾ ਦੂਸਰਾ ਹਿੱਸਾ ਪਿਆ ਵਾ, ਉਹ ਪਿਆ ਵਾ ਟਾਵਰ ਆਫ ਲੰਡਨ ਦੇ ਜੂਲ ਹਾਊਸ।
ਠੀਕ ਹੈ ਜੀ।
ਜਿੱਥੇ ਰਾਜਾ ਮਹਾਰਾਜਿਆਂ ਦੇ ਅਸਲੀ ਗਹਿਣੇ ਅੱਜ ਵੀ ਪਏ ਨੇ। 30 ਤੋਂ 40 ਗ੍ਰਾਮ ਦਾ, ਲਗਭਗ 106 ਕੈਰਟ ਦੇ ਹੈ ਜੀ। ਇਹ ਮਹਾਰਾਜਾ ਰਣਜੀਤ ਸਿੰਘ ਦੇ ਸੋਨੇ, ਸੌਰੀ, ਕੋਹਿਨੂਰ ਹੀਰੇ ਦਾ ਇਤਿਹਾਸ ਹੈ ਜੀ। ਤੇ ਇਹ ਹੈ ਜੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ 'ਚ ਜਿਹੜੀਆਂ ਸੋਨੇ ਤੇ ਚਾਂਦੀ ਦੀਆਂ ਮੋਹਰਾਂ ਚੱਲਦੀਆਂ ਸੀ, ਇਹਨਾਂ ਨੂੰ ਨਾਨਕਸ਼ਾਹੀ ਤੇ ਗੋਬਿੰਦਸ਼ਾਹੀ ਸਿੱਕੇ ਆਖਿਆ ਜਾਂਦਾ ਸੀ। ਇਹ ਛੋਟੇ ਛੋਟੇ ਹੁੰਦੇ, ਆਪਾਂ ਨਮੂਨੇ ਦੇ ਤੌਰ ਤੇ ਰੱਖਿਆ ਤੇ ਫਾਰਸੀ ਭਾਸ਼ਾ ਲਿਖੀ ਗਈ ਹੈ। ਇੱਥੇ ਲਿਖਿਆ ਗਿਆ ਕਿ ਦੇਗ ਤੇਗ ਫਤਿਹ ਨੁਸਰਤ ਬਦਰੰਗ ਜਾਫਤ ਅਜ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ। ਦੂਸਰੀ ਸਾਈਡ ਤੇ ਲਿਖਿਆ ਸਲਤਨਤ ਸ਼੍ਰੀ ਗੁਰੂ ਨਾਨਕ ਦੇਵ ਜੀ। ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਲਾਹੌਰ ਦੇ ਵਿੱਚ ਕੇਵਲ ਦੋ ਟਕਸਾਲਾਂ ਸੀ ਜਿੱਥੇ ਸਿੱਕੇ ਬਣਾਏ ਜਾਂਦੇ ਸੀ। ਇਹ ਹੈ ਜੀ ਸਾਡੇ ਵੱਲੋਂ ਇੱਕ ਛੋਟੀ ਜਿਹੀ ਕੋਸ਼ਿਸ਼ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਕੋਹਿਨੂਰ ਹੀਰੇ ਦੀ ਕਾਪੀ ਕਰੀ ਆ, ਜਿੱਦਾਂ ਕਿ ਸੈਂਟਰ ਦੇ ਵਿੱਚ ਕੋਹਿਨੂਰ ਹੀਰਾ, ਬਾਕੀ ਦੋ ਬੇਸ਼ਕੀਮਤੀ ਹੀਰਿਆਂ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਆਪਣੇ ਸੱਜੇ ਡੋਲੇ ਨਾਲ ਇਸ ਤਰ੍ਹਾਂ ਦਾ ਬਾਜੂਬੰਦ ਬੰਨਿਆ ਕਰਦੇ ਸੀ। ਮਹਾਰਾਜਾ ਰਣਜੀਤ ਸਿੰਘ ਨੂੰ ਸ਼ੇਰੇ ਪੰਜਾਬ ਦੀ ਉਪਾਧੀ ਨਾਲ ਨਵਾਜਿਆ ਗਿਆ ਸੀ। ਇਹ ਸ਼ੇਰ ਦਾ ਨਿਸ਼ਾਨ ਉਹਨਾਂ ਦੀ ਤਲਵਾਰ ਤੇ ਬਣਿਆ ਹੈ। ਇਹ ਮਹਾਰਾਜਾ ਦਲੀਪ ਸਿੰਘ ਦੀ ਇੰਗਲੈਂਡ ਦੇ ਵਿੱਚ ਲੱਕੜ ਦੀ ਚੇਅਰ ਪਈ ਹੈ, ਜਿਸ ਦੀ ਅਸੀਂ ਕਾਪੀ ਕੀਤੀ ਹੈ, ਜਿਸ ਤੇ ਬੈਠ ਕੇ ਉਹ ਅਰਿਸਟੋਕਰੇਟ ਪੀਪਲ, ਭਾਵ ਰਈਸ ਲੋਕਾਂ ਨਾਲ ਆਪਣੀ ਮੀਟਿੰਗ ਕਰਦੇ ਸੀ ਤੇ ਇਹਨਾਂ ਦੇ ਪਰਿਵਾਰ ਨਾਲ ਇਹਨਾਂ ਦੀਆਂ ਤਸਵੀਰਾਂ ਵੇਖਣ ਨੂੰ ਮਿਲਦੀਆਂ। ਜਿਹੜੀ ਤੁਸੀਂ ਪਿੱਛੇ ਤਸਵੀਰ ਦੇਖ ਰਹੇ ਹੋ, ਇਹਨੂੰ ਅਲਵੈਟਨ ਹਾਲ ਕਹਿੰਦੇ ਨੇ ਤੇ ਇਹ 17,000 ਕਿੱਲਿਆਂ ਦੇ ਵਿੱਚ ਬਣਿਆ ਹੈ। ਇਸ ਨੂੰ ਅੱਜ ਅਜਾਇਬ ਘਰ ਦਾ ਰੂਪ ਦਿੱਤਾ ਗਿਆ, ਕਿਉਂਕਿ ਇਹਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਦੇ ਪੂਰਨ ਵੰਸ਼ ਦੀਆਂ ਅਸਲੀ ਤਸਵੀਰਾਂ ਲੱਗੀਆਂ ਹੋਈਆਂ।
ਇਹ ਇੰਗਲੈਂਡ 'ਚ ਹੈ ਜੀ ਸਰ?
ਇਹ ਬਿਲਕੁਲ ਸਾਰਾ ਕੁਝ ਇੰਗਲੈਂਡ 'ਚ ਹੈ।
17,000 ਏਕੜ ਦੀ ਜਿਹੜੀ 17,000 ਏਕੜ ਜਗ੍ਹਾ ਦੇ ਨਾਲ ਜਿਹੜਾ ਇੰਗਲੈਂਡ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਦੀ ਯਾਦ ਦੇ ਵਿੱਚ ਅੱਜ ਵੀ ਜਿਹੜਾ ਸੁਸ਼ੋਭਿਤ ਹੈ ਉੱਥੇ।
ਇਹ ਹੈ ਜੀ ਮਾਂ ਤੇ ਪੁੱਤ ਦਾ ਇੱਕ ਪੁਨਰ ਜਜ਼ਬਾਤੀ ਮਿਲਨ। ਮਾਂ ਤੇ ਪੁੱਤ ਇੱਕ ਦੂਸਰੇ ਨੂੰ 13.5 ਸਾਲ ਬਾਅਦ ਮਿਲੇ ਸੀ। ਮਹਾਰਾਣੀ ਜਿੰਦ ਕੌਰ 1861 ਈਸਵੀ ਵਿੱਚ ਕਠਮੰਡੂ ਨੇਪਾਲ ਦੇ ਵਿੱਚ ਅੱਖਾਂ ਦੀ ਜੋਤ ਰੋ ਰੋ ਕੇ ਜਾ ਚੁੱਕੀ ਸੀ, ਅੱਖੋਂ ਦਿਖਾਈ ਨਹੀਂ ਸੀ ਦਿੰਦਾ। ਪੁੱਤਰ ਨੂੰ ਪਤਾ ਲੱਗਿਆ ਤਾਂ ਉੱਧਰਲੀ ਸਰਕਾਰ ਨੂੰ ਅਪੀਲ ਕਰਨ ਤੇ ਰਿਟ ਲਾਈ, ਤਾਂ ਉੱਧਰਲੀ ਸਰਕਾਰ ਨੇ ਇਹਨਾਂ ਨੂੰ ਕਿਹਾ ਕਿ ਤੈਨੂੰ ਭੇਜਿਆ ਜਾਵੇਗਾ, ਪਰ ਤੈਨੂੰ ਪੰਜਾਬ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਮਾਂ ਤੇ ਪੁੱਤ ਦਾ 13.5 ਸਾਲ ਬਾਅਦ ਇਸ ਕਲਕੱਤੇ ਦੇ ਸਪੈਂਸੀ ਹੋਟਲ ਦੇ ਵਿੱਚ ਮਿਲਾਪ ਕਰਵਾਇਆ ਜਾ ਰਿਹਾ। ਮਾਂ ਦੇ ਕਮਰੇ 'ਚ ਜਦੋਂ ਬੱਚੇ ਨੂੰ ਭੇਜਿਆ ਗਿਆ, ਮਾਂ ਨੂੰ ਕਿਹਾ ਗਿਆ ਤੇਰਾ ਦਲੀਪ ਸਿੰਘ ਆ ਗਿਆ, ਤੇਰਾ ਰਾਜਕੁਮਾਰ ਆ ਗਿਆ। ਅੱਖਾਂ ਦੀ ਜੋਤ ਨਾ ਹੋਣ ਕਾਰਨ ਕੰਠ ਤੋਂ ਹੱਥ ਫੇਰਦੀ ਫੇਰਦੀ ਜਦੋਂ ਸਿਰ ਤੇ ਲੈ ਕੇ ਗਈ, ਬੱਚੇ ਨੂੰ ਜ਼ੋਰ ਨਾਲ ਧੱਕਾ ਮਾਰਦੀ ਆ, ਉੱਚੀ ਉੱਚੀ ਰੋਂਦੀ ਆ ਤੇ ਪ੍ਰਮਾਤਮਾ ਨੂੰ ਕਹਿੰਦੀ ਕਿ ਹੇ ਪ੍ਰਮਾਤਮਾ, ਤੂੰ ਮੇਰਾ ਰਾਜ ਵੀ ਖੋਹ ਲਿਆ, ਮੇਰਾ ਭਾਗ ਵੀ ਖੋਹ ਲਿਆ, ਤੂੰ ਮੇਰੇ ਸਿਰ ਦਾ ਸਾਈਂ ਵੀ ਖੋਹ ਲਿਆ, ਤੂੰ ਮੈਨੂੰ ਦਰ ਦਰ ਦੀਆਂ ਟੱਕਰਾਂ ਲਈ ਮਜਬੂਰ ਕਰ ਦਿੱਤਾ, ਇੱਥੋਂ ਤੱਕ ਕਿ ਤੂੰ ਮੇਰਾ ਕੋਹਿਨੂਰ ਹੀਰਾ ਵੀ ਖੋਹ ਕੇ ਲੈ ਗਿਆ। ਮੈਂ ਤੈਨੂੰ ਕਦੀ ਸੀ ਨਹੀਂ ਕੀਤੀ, ਪਰ ਅੱਜ ਮੈਂ ਤੈਨੂੰ ਕੋਸਦੀ ਹਾਂ ਜਦੋਂ ਤੂੰ ਮੇਰੇ ਬੱਚੇ ਤੋਂ ਸਾਡੀ ਸਿੱਖੀ ਵੀ ਖੋਹ ਕੇ ਲੈ ਗਿਆ। ਇੰਨੀ ਗੱਲ ਸੁਣਦੇ ਬੱਚਾ ਮਾਂ ਦੇ ਚਰਨਾਂ 'ਚ ਢਹਿ ਪਿਆ ਤੇ ਮਾਂ ਨੂੰ ਬਚਨ ਦਿੰਦਾ ਕਿ ਮੈਂ ਤੇਰਾ ਰਾਜ ਭਾਗ ਨਹੀਂ ਮੋੜ ਸਕਦਾ, ਤੇਰਾ ਕੋਹਿਨੂਰ ਹੀਰਾ ਨਹੀਂ ਮੋੜ ਸਕਦਾ, ਮੈਂ ਤੇਰਾ ਪਤੀ ਨਹੀਂ ਵਾਪਸ ਕਰ ਸਕਦਾ, ਤੇਰੀਆਂ ਦਰ ਦਰ ਦੀਆਂ ਟੱਕਰਾਂ ਦਾ ਮੇਰੇ ਕੋਲੇ ਕੋਈ ਮੁੱਲ ਨਹੀਂ, ਇੱਥੋਂ ਤੱਕ ਕਿ ਤੇਰਾ ਕੋਹਿਨੂਰ ਹੀਰਾ ਵੀ ਵਾਪਸ ਨਹੀਂ ਕਰ ਸਕਦਾ, ਪਰ ਹਾਂ ਅੱਜ ਮੈਂ ਤੇਰੇ ਚਰਨਾਂ ਦੀ ਕਸਮ ਖਾ ਕੇ ਕਹਿਣਾ, ਮੈਂ ਤੇਰਾ ਰਾਜ, ਤੇਰੀ ਧਰਮ, ਤੇਰਾ ਸਿੱਖੀ ਧਰਮ ਦੁਬਾਰਾ ਵਾਪਸ ਲਿਆਵਾਂਗਾ। 1884 ਚ ਅੰਗਰੇਜ਼ਾਂ ਨਾਲ ਵਿਦਰੋਹ ਕੀਤਾ ਤੇ 1886 ਚ ਪੌਲ ਖੰਡੇ ਦੀ ਧਾਰ ਪ੍ਰਾਪਤ ਕਰਕੇ ਦੁਬਾਰਾ ਸਿੰਘ ਸਜੇ, ਚੱਕ ਕੇ ਪੁੱਤਰ ਨੂੰ ਸੀਨੇ ਨਾਲ ਲਾਇਆ, ਮਾਂ ਨੂੰ ਆਪਣੀ ਨੂੰ ਨਾਲ ਹੀ ਲੈ ਗਿਆ। ਉਧਰ 2 ਸਾਲ ਰਹੇ। 1863 ਈਸਵੀ ਚ ਆਪਣੀ ਜ਼ਿੰਦਗੀ ਦੇ ਆਖਰੀ ਸਵਾਸ ਪੂਰੇ ਕਰਦੇ ਨੇ ਤੇ ਪੁੱਤਰ ਨੂੰ ਕਹਿ ਰਹੀ ਹੈ ਕਿ ਪੁੱਤਰਾ, ਮੈਂ ਇਸ ਜਹਾਨ ਤੋਂ ਜਾਣ ਲੱਗੀ ਹਾਂ, ਮੇਰੀ ਆਖਰੀ ਤਮੰਨਾ ਹੈ ਕਿ ਜਦੋਂ ਮੈਂ ਇਸ ਜਹਾਨ ਤੋਂ ਜਾਵਾਂ, ਮੇਰੀਆਂ ਅੱਖਾਂ ਦੀਆਂ ਪਲਕਾਂ, ਇਹ ਅੱਖਾਂ ਦੇ ਬੂਹੇ ਬੰਦ ਨਾ ਕਰੀਂ। ਇਹਨਾਂ ਦੇ ਵਿੱਚ ਆਏ ਦੋ ਆਖਰੀ ਹੰਝੂ ਮੈਂ ਆਪਣੇ ਪਤੀ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਜੋ ਕਿ ਲਾਹੌਰ ਵਿਖੇ ਬਣੀ ਆ, ਉੱਥੇ ਭੇਂਟ ਕਰਨਾ ਚਾਹੁੰਦੀ ਹਾਂ। ਦੇਖੀਂ ਕਿਤੇ ਮੇਰੇ ਦੋ ਆਖਰੀ ਹੰਝੂ ਇਹਨਾਂ ਗੋਰਿਆਂ ਦੀ ਧਰਤੀ ਤੇ ਰੁਲਣ ਨਾ ਦੇਈਂ। ਇੰਨੀ ਗੱਲ ਕਹਿੰਦੇ ਆਪਣੀ ਜ਼ਿੰਦਗੀ ਦੇ ਆਖਰੀ ਸਵਾਸ ਪੂਰੇ ਕਰਦੇ ਨੇ। ਅੱਗੇ ਜਿਹੜੇ ਸੁਨੇਹੇ ਆ ਉਹ ਇਸ ਟੈਲੀਗ੍ਰਾਫ ਰਾਹੀਂ ਭੇਜੇ ਜਾਂਦੇ ਸੀ। ਮਹਾਰਾਜਾ ਦਲੀਪ ਸਿੰਘ ਦੀ ਆਪਣੀ ਹੈਂਡ ਰਾਈਟਿੰਗ ਹੈ, ਇੱਥੇ ਲਿਖਿਆ ਕਿ ਮੇਰੀ ਮਾਤਾ ਦੀ ਡੈਥ ਹੋ ਗਈ, ਅੰਗਰੇਜ਼ੀ ਸਰਕਾਰ ਨੇ ਕੋਈ ਇਹਨਾਂ ਦੀ ਨਾ ਸੁਣੀ ਤਾਂ ਇਹਨਾਂ ਨੂੰ ਮਹਾਰਾਣੀ ਜਿੰਦ ਕੌਰ ਦਾ ਦੇਹ ਸੰਸਕਾਰ ਲੰਡਨ ਦੇ ਕੈਂਸਿੰਗਟਨ ਗ੍ਰੀਨ ਸ਼ਮਸ਼ਾਨ ਘਾਟ ਦੇ ਵਿੱਚ ਕਰਨਾ ਪਿਆ। ਇੱਕ ਸਾਲ ਬਾਅਦ ਇਹਨਾਂ ਨੂੰ ਮਨਜ਼ੂਰੀ ਮਿਲੀ ਕਿ ਮਾਂ ਦੀਆਂ ਅਸਥੀਆਂ ਲੈ ਕੇ ਕਿੱਥੇ ਆਏ? ਗੋਦਾਵਰੀ ਨਦੀ ਦੇ ਕੰਢੇ ਨਾਸਿਕ ਬੰਬੇ ਜਲ ਪ੍ਰਵਾਹ ਕਰਨ ਆਏ, ਕਿਉਂਕਿ ਇਹਨਾਂ ਨੂੰ ਪੰਜਾਬ ਜਾਣ ਦੀ ਇਜਾਜ਼ਤ ਨਹੀਂ ਦਿੱਤੀ। ਇਹ ਮਾਂ ਤੇ ਪੁੱਤ ਦਾ 13.5 ਸਾਲ ਬਾਅਦ ਦਾ ਪੁਨਰ ਜਜ਼ਬਾਤੀ ਮਿਲਨ। ਭਾਰਤ ਤੋਂ ਵਾਪਸੀ ਸਮੇਂ ਮਿਸਰ 'ਚ ਰੁਕੇ, ਜਿੱਥੇ ਆਪਣੀ ਹੋਣ ਵਾਲੀ ਪਤਨੀ ਬਾਂਬਾ ਮੂਲਰ ਨੂੰ ਮਿਲੇ। 15 ਸਾਲ ਦੀ ਲੜਕੀ ਸੀ, ਅਰਬੀ ਭਾਸ਼ਾ ਬੋਲਦੇ ਸੀ। ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ਾਂ ਨੇ ਹੋਰ ਵੀ ਲੜਕੀਆਂ ਮੈਰਿਜ ਲਈ ਪੇਸ਼ ਕੀਤੀਆਂ ਸੀ। ਇਹਨਾਂ ਨੇ ਆਪਣੇ ਲਈ ਲੜਕੀ ਦੀ ਚੋਣ ਆਪ ਕੀਤੀ ਤੇ 9 ਜੂਨ 1864 ਈਸਵੀ ਨੂੰ ਇਜਿਪਟ ਦੀ ਰਾਜਧਾਨੀ ਕੈਰੋ ਅਲੈਗਜ਼ੈਂਡਰੀਆ ਮਿਸਰ 'ਚ ਇਸੇ ਅੰਦਾਜ਼ ਦੇ ਵਿੱਚ ਇਹਨਾਂ ਦੀ ਸ਼ਾਦੀ ਹੋਈ ਸੀ। ਇਹਨਾਂ ਦੀ ਕੁੱਖੋਂ 6 ਬੱਚੇ ਸੀ, 3 ਬੇਟੀਆਂ, 3 ਬੇਟੇ, ਜਿਨ੍ਹਾਂ ਬਾਰੇ ਮੈਂ ਤੁਹਾਨੂੰ ਨਾਲ ਦੇ ਕਮਰੇ 'ਚ ਦੱਸੂਗਾ। ਤੇ ਇਹ ਇਹਨਾਂ ਦਾ ਵੈਡਿੰਗ ਸੀਨ, ਵਿਆਹ ਦਾ ਸੀਨ ਆ, ਜਿਹਦੀ ਅਸੀਂ ਕਾਪੀ ਕੀਤੀ ਹੈ, ਲੰਡਨ ਦੇ ਮਿਊਜ਼ੀਅਮ 'ਚ ਲੱਗਿਆ ਜੀ।
ਹੂੰ।
ਆਓ ਜੀ।
ਸੋ ਸਿੱਖ ਧਰਮ ਦੇ ਗੱਲ ਕਰੀਏ ਤਾਂ ਮਾਂ ਨੇ ਸਿੱਖ ਧਰਮ ਬਚਾਉਣ ਲਈ ਆਪਣੇ ਬੱਚੇ ਨੂੰ ਜਦੋਂ ਦੇਖਿਆ ਕਿ ਬਾਲ ਸਿਰ ਤੇ ਨਹੀਂ ਹਨ, ਤਾਂ ਆਪਣੀ ਮਾਂ, ਆਪਣੇ ਪੁੱਤਰ ਨੂੰ ਮਾਂ ਨੇ ਧੱਕਾ ਦੇ ਦਿੱਤਾ। ਪੁੱਤ ਨੇ ਪ੍ਰਣ ਕੀਤਾ ਕਿ ਮੈਂ ਸਿੱਖ ਧਰਮ ਅਪਣਾਵਾਂਗਾ ਤੇ ਵਾਅਦਾ ਵੀ ਨਿਭਾਇਆ। ਸੋ ਅੱਜ ਦੇ ਉਹਨਾਂ ਨੌਜਵਾਨਾਂ ਲਈ ਇੱਕ ਇਹ ਸਿੱਖਿਆ ਜ਼ਰੂਰ ਹੈ। ਹਾਂਜੀ।
ਇੱਧਰ ਹੈ ਜੀ ਇਹਨਾਂ ਦਾ ਪਰਿਵਾਰ ਤੇ ਇਹਨਾਂ ਦਾ ਆਖਰੀ ਜੀਵਨ। ਪਰਿਵਾਰ ਦੇ ਵਿੱਚ ਸਭ ਤੋਂ ਵੱਡਾ ਸ਼ਹਿਜ਼ਾਦਾ ਵਿਕਟਰ ਰਾਇਲ ਆਰਮੀ ਦੇ ਵਿੱਚ ਕਪਤਾਨ, ਈਟਨ ਕੈਂਬਰਿਜ ਦੇ ਵਿੱਚ ਪੜ੍ਹਿਆ। ਐਨੀ ਬਲੈਂਚ ਕਮੈਂਟਰੀ ਨਾਂ ਦੀ ਲੇਡੀ ਨਾਲ ਵਿਆਹ ਕਰਵਾਇਆ ਸੀ। ਦੋਨਾਂ ਦਾ ਪਹਿਲੇ ਵਿਸ਼ਵ ਯੁੱਧ ਤੋਂ ਬਾਅਦ ਦੇਹਾਂਤ ਹੋ ਗਿਆ ਸੀ। ਇਹਨਾਂ ਦੇ ਕੋਈ ਔਲਾਦ ਨਹੀਂ ਸੀ। ਸਭ ਤੋਂ ਛੋਟਾ ਬੇਟਾ ਰਾਜਕੁਮਾਰ ਐਲਬਰਟ ਐਡਵਰਡ ਅਲੈਗਜ਼ੈਂਡਰ, ਇਸ ਬੱਚੇ ਦੀ 13 ਸਾਲ ਦੀ ਉਮਰ 'ਚ ਨਮੂਨੀਆ ਨਾਲ ਮੌਤ ਹੋ ਗਈ ਸੀ। 22 ਅਕਤੂਬਰ 1893 ਈਸਵੀ ਨੂੰ 55 ਸਾਲ ਦੀ ਏਜ ਭੁਗਤ ਕੇ ਮਹਾਰਾਜਾ ਦਲੀਪ ਸਿੰਘ ਪੈਰਿਸ ਦੇ ਵਿੱਚ ਇੱਕ ਗ੍ਰੈਂਡ ਹੋਟਲ ਬਣਿਆ, ਜਿੱਥੇ ਇਹਨਾਂ ਦੀ ਮੌਤ ਹੋ ਜਾਂਦੀ ਹੈ, ਕਿਉਂਕਿ ਆਖਰੀ ਸਮਾਂ ਪੈਰਿਸ ਵਿੱਚ ਚਲੇ ਗਏ ਸੀ। ਮੌਤ ਦਾ ਕਾਰਨ ਪੈਰਾਲਾਈਜ਼ ਅਟੈਕ, ਅਧਰੰਗ ਦਾ ਦੌਰਾ। ਉੱਥੋਂ ਇਹਨਾਂ ਦੀ ਡੈੱਡ ਬੋਡੀ ਮ੍ਰਿਤਕ ਦੇ ਜਿਹੜਾ ਆਪਾਂ ਅਲਬਰਟਨ ਹਾਲ ਦੇਖਿਆ, ਉੱਥੇ ਲਿਆ ਕੇ ਇਸੇ ਤਰ੍ਹਾਂ ਦਫਨਾ ਕੇ ਇਹਨਾਂ ਨੂੰ ਕਬਰ ਬਣਾਈ ਗਈ। ਦੂਸਰਾ ਬੇਟਾ ਰਾਜਕੁਮਾਰ ਫਰੈਡਰਿਕ ਫਰੈਡੀ ਫੌਜੀ ਰਸਾਲਿਆਂ ਵਿੱਚ ਮੇਜਰ ਦੀ ਪਦਵੀ ਤੇ ਐਮਏ ਇਤਿਹਾਸ ਦੀ ਕੀਤੀ ਸੀ। ਲਿਖਣ ਦਾ, ਚਿੱਤਰਕਾਰੀ ਦਾ ਤੇ ਘੋੜਸਵਾਰੀ ਦਾ ਬਹੁਤ ਸ਼ੌਕ ਸੀ। ਆਪਣੇ ਘਰ ਨੂੰ ਦਾਨ ਕਰ ਦਿੱਤਾ, ਅੱਜ ਇਸ ਨੂੰ ਲਾਇਬ੍ਰੇਰੀ ਤੇ ਮਿਊਜ਼ੀਅਮ ਦਾ ਰੂਪ ਦਿੱਤਾ ਗਿਆ। 1926 ਚ ਇਹਦਾ ਦੇਹਾਂਤ ਹੋ ਗਿਆ ਸੀ। ਇਹ ਵੀ ਬੇ ਔਲਾਦ ਸੀ। ਮਹਾਰਾਜਾ ਦਲੀਪ ਸਿੰਘ ਦੀ ਵੱਡੀ ਬੇਟੀ ਰਾਜਕੁਮਾਰੀ ਬਾਂਬਾ ਸੋਫੀਆ ਜਿੰਦਾ ਦਲੀਪ ਸਿੰਘ, 1869 ਵਿੱਚ ਲੰਡਨ 'ਚ ਜਨਮ ਹੋਇਆ। 1907 'ਚ ਮੌਕਾ ਮਿਲਿਆ ਸੀ। ਸਭ ਤੋਂ ਪਹਿਲਾਂ ਨਾਸਿਕ ਆਪਣੀ ਦਾਦੀ ਜੀ ਦੀ ਸਮਾਧ ਤੇ ਸ਼ਰਧਾ ਦੇ ਫੁੱਲ ਭੇਂਟ ਕੀਤੇ। ਫਿਰ ਇੱਥੇ ਲਾਹੌਰ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ, ਇੱਥੇ ਸ਼ਰਧਾ ਦੇ ਫੁੱਲ ਭੇਂਟ ਕੀਤੇ। ਅੰਗਰੇਜ਼ੀ ਭਾਰਤੀ ਸੈਨਾ ਦੇ ਵਿੱਚ ਇੱਕ ਡਾਕਟਰ ਹੈ, ਡਾਕਟਰ ਡੇਵਿਡ ਵਾਟਰ ਸਦਰਲੈਂਡ, ਉਹਦੇ ਨਾਲ ਵਿਆਹ ਕਰਵਾਇਆ। ਉਹਦੀ ਕੁਝ ਸਮਾਂ ਪਾ ਕੇ ਮੌਤ ਹੋ ਜਾਂਦੀ ਹੈ ਤੇ ਇਹਦੀ ਸਾਰੇ ਬੱਚਿਆਂ ਤੋਂ ਲਾਸਟ ਤੇ 1957 ਈਸਵੀ ਵਿੱਚ 99 ਸਾਲ ਦੀ ਉਮਰ ਭੋਗ ਕੇ ਲਾਹੌਰ ਦੇ ਵਿੱਚ ਮੌਤ ਹੁੰਦੀ ਆ, ਕਿਉਂਕਿ ਵੱਡੀ ਸੀ। ਆਖਰੀ ਅੰਤਮ ਇਹਨਾਂ ਅੰਤਮ ਆਰਾਮਗਾਹ ਲਾਹੌਰ ਦੇ ਵਿੱਚ ਪ੍ਰਾਪਤ ਹੋਈ। ਉੱਥੇ ਇੱਕ ਬੰਬਾ ਕਲੈਕਸ਼ਨ ਬਣਿਆ, ਜਿੱਥੇ ਇਹਦਾ ਕੀਮਤੀ ਸਮਾਨ ਅੱਜ ਵੀ ਪਿਆ। ਇਹ ਵੀ ਬੇ ਔਲਾਦ ਸੀ ਜੀ। ਰਾਜਕੁਮਾਰੀ ਕੈਥਰੀਨ ਹਿਲਡਾ ਤੇ ਰਾਜਕੁਮਾਰੀ ਸੋਫੀਆ ਜਿੰਦਾ ਅਲੈਕਸ ਡੋਨਾ ਦਲੀਪ ਸਿੰਘ ਦੋਨੋਂ ਲੜਕੀਆਂ 1906 ਤੇ 1903 ਚ ਆਈਆਂ ਸੀ। ਇਹਨਾਂ ਲਾਹੌਰ, ਡਲਹੌਜੀ, ਸ਼ਿਮਲਾ, ਸ਼੍ਰੀ ਅੰਮ੍ਰਿਤਸਰ ਸਾਹਿਬ ਸਾਰੇ ਕਿਤੇ ਯਾਤਰਾ ਕੀਤੀ ਤੇ 71 ਸਾਲ ਦੀ ਉਮਰ 'ਚ, 72 ਸਾਲ ਦੀ ਉਮਰ 'ਚ ਇਹਨਾਂ ਦਾ ਦੇਹਾਂਤ ਹੋਇਆ। ਇਹ ਵੀ ਬੇ ਔਲਾਦ ਸੀ ਜੀ। ਮਹਾਰਾਜਾ ਦਲੀਪ ਸਿੰਘ ਦੀ ਪਹਿਲੀ ਧਰਮ ਪਤਨੀ ਮਹਾਰਾਣੀ ਬਾਂਬਾ ਮੁਲਰ ਦੇ ਅਕਾਲ ਚਲਾਣਾ ਕਰ ਜਾਣ ਤੋਂ ਬਾਅਦ ਇਹਨਾਂ ਦੀ ਦੂਸਰੀ ਧਰਮ ਪਤਨੀ ਮਹਾਰਾਣੀ ਐਡਾ ਡਗਲਸ ਬੈਦਰ, ਸਰੀ ਦੇ ਵਿੱਚ ਜਨਮ ਹੋਇਆ। ਲੰਡਨ ਦੇ ਹੋਟਲ ਦੇ ਵਿੱਚ ਕੰਮ ਕਰਦੇ, 17 ਸਾਲ ਦੀ ਉਮਰ ਸੀ, ਇੱਕ ਦੂਜੇ ਨੂੰ ਪਸੰਦ ਕੀਤਾ। ਇਹਨਾਂ ਦੇ ਪਹਿਲੀ ਬੇਟੀ ਰਾਜਕੁਮਾਰੀ ਪਾਉਲੀਨ ਅਲੈਗਜ਼ੀਨਾ, ਦੂਸਰੀ ਰਾਜਕੁਮਾਰੀ ਐਡਾ ਐਰਨ, ਇਹਨਾਂ ਦੋਨਾਂ ਦਾ ਵੀ ਦੇਹਾਂਤ ਹੋ ਚੁੱਕਿਆ। ਇਹ ਵੀ ਲੜਕੀਆਂ ਦੇਹਾਂਤ ਹੋ ਗਈਆਂ ਬਿਨਾਂ ਔਲਾਦ ਨੂੰ ਜਨਮ ਦਿੱਤੇ।
ਇਹ ਮਨਪ੍ਰੀਤ ਦੀ ਬੜੀ ਅਦਭੁਤ ਗੱਲ ਹੈ ਨਾ ਵੀ ਇੰਨੇ ਛੇ ਬੱਚੇ ਸੀਗੇ, ਸਹੀ ਬੇਔਲਾਦ।
ਇਹ ਵੀ ਦੱਸ ਇਹ ਵੀ ਤੁਹਾਨੂੰ ਜਾਣਨਾ ਪਾਉਣਾ। ਇਹ ਹੈ ਜੀ ਲਾਸਟ ਈਅਰ ਅੰਤਿਮ ਵੰਸ਼, ਜਿਹਨੂੰ ਕੁਰਸੀਨਾਮਾ ਕਹਿੰਦੇ ਆ ਪੰਜਾਬੀ ਚ, ਕਿ ਸਿੱਖ ਰਾਜ ਮਹਾਰਾਜਾ ਰਣਜੀਤ ਸਿੰਘ ਤੋਂ ਸ਼ੁਰੂ ਹੋ ਕੇ ਅੱਗੇ ਇਹਨਾਂ ਦੇ ਵੰਸ਼ ਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਚੱਲਿਆ। ਮਹਾਰਾਣੀ ਜਿੰਦ ਕੌਰ ਇਹਨਾਂ ਦੀ ਆਖਰੀ ਧਰਮ ਪਤਨੀ। ਇਹਨਾਂ ਦੇ ਇੱਕੋ ਹੀ ਸੁਪੁੱਤਰ ਮਹਾਰਾਜਾ ਦਲੀਪ ਸਿੰਘ। ਅੱਗੇ ਇਹਨਾਂ ਦੀਆਂ ਦੋ ਧਰਮ ਪਤਨੀਆਂ, ਪਹਿਲੀ ਮਹਾਰਾਣੀ ਬਾਂਬਾ ਮੂਲਰ ਦੇ 6 ਬੱਚੇ, ਦੂਸਰੀ ਮਹਾਰਾਣੀ ਐਡਾ ਡਗਲਸ ਦੇ ਦੋ ਬੇਟੀਆਂ।
ਇਸ ਬੱਚੇ ਨੂੰ ਛੱਡ ਕੇ 13 ਸਾਲ ਵਾਲੇ ਨੂੰ, ਬਾਕੀ ਸਾਰੇ 70, 80, 90 ਸਾਲ ਦੇ ਹੋ ਕੇ ਦੇਹਾਂਤ ਹੋਏ। ਇਹ ਸਾਰੇ ਬੇਔਲਾਦ ਸੀ, ਕਿਉਂਕਿ ਅੰਗਰੇਜ਼ਾਂ ਨੇ ਇਹਨਾਂ ਦੇ ਭੋਜਨ ਦੇ ਵਿੱਚ ਕੋਈ ਅਜਿਹਾ ਕੈਮੀਕਲ ਦਿੱਤਾ ਸੀ ਕਿ ਕਿਸੇ ਦੇ ਔਲਾਦ ਨਹੀਂ ਪੈਦਾ ਹੋਣ ਦਿੱਤੀ, ਤਾਂ ਜੋ ਐਡੀ ਵੱਡੀ ਪ੍ਰਾਪਰਟੀ ਅਤੇ ਕੋਹਿਨੂਰ ਦਾ ਕੋਈ ਹੱਕਦਾਰ ਨਾ ਖੜਾ ਹੋ ਸਕੇ। ਇਹ ਸਾਡੇ ਪੰਜਾਬ ਦਾ ਆਖਰੀ ਮਹਾਰਾਜਾ ਮਹਾਰਾਜਾ ਦਲੀਪ ਸਿੰਘ ਦੇ ਜੀਵਨ ਦਾ ਦੁਖਾਂਤਮਈ ਅੰਤ। ਬਾਕੀ ਮੈਂ ਤੁਹਾਡੇ ਨਾਲ ਬਿਲਡਿੰਗ ਦੀ ਵੀ ਸਾਂਝ ਪਾਵਾਂਗਾ। ਜਿੰਨੀਆਂ ਵੀ ਬਾਹਰ ਬਿਲਡਿੰਗਸ ਨੇ ਉਹਨਾਂ, ਇਹ ਦੇਖੋ, ਛੋਟੀ ਇੱਟ ਦੀ ਬਣੀ ਹੋਈ ਹੈ, ਪੁਰਾਣੀਆਂ, ਲਗਭਗ 200 ਤੋਂ 300 ਸਾਲ ਪੁਰਾਣੀਆਂ, ਛੋਟੀ ਇੱਟ ਦੀ ਬਣੀ ਗਈ। ਇਹਨੂੰ ਨਾਨਕਸ਼ਾਹੀ ਇੱਟ ਬੋਲਿਆ ਜਾਂਦਾ। ਚੂਨਾ, ਗੁੜ ਅਤੇ ਮਾਂਹ ਦੀ ਦਾਲ ਦੇ ਨਾਲ ਇਸ ਦੀ ਚਨਾਈ ਕੀਤੀ ਗਈ ਹੈ, ਸੀਮੈਂਟ ਦੀ ਵਰਤੋਂ ਨਹੀਂ ਕੀਤੀ ਗਈ। ਸਭ ਤੋਂ ਪਹਿਲਾਂ ਅੰਗਰੇਜ਼ਾਂ ਦਾ ਐਡਵਾਂਸ ਅਸਲਾ ਸਪਲਾਈ ਡਿਪੂ ਸੀ, ਫਿਰ ਉਸ ਤੋਂ ਬਾਅਦ ਰੈਸਟ ਹਾਊਸ ਬਣਿਆ ਇਸ ਨੂੰ, ਫਿਰ ਇਰੀਗੇਸ਼ਨ ਡਿਪਾਰਟਮੈਂਟ ਕੋਲੇ ਰਹੀ। ਫਿਰ ਜਦੋਂ 1984 ਚ ਹਰਮੰਦਰ ਸਾਹਿਬ ਤੇ ਅਟੈਕ ਹੋਇਆ, ਇਹਨੂੰ BSF ਦੀ ਛਾਉਣੀ ਚ ਤਬਦੀਲ ਕਰ ਦਿੱਤਾ ਗਿਆ। 3 ਸਾਲ ਸਾਡੇ ਜ਼ਿਲ੍ਹਾ ਲੁਧਿਆਣਾ ਦੀ ਇੱਥੇ ਸੈਸ਼ਨ ਕੋਰਟ ਵੀ ਲੱਗਦੀ ਰਹੀ ਹੈ, ਅਦਾਲਤ। ਤੇ ਉਸ ਤੋਂ ਬਾਅਦ ਜਦੋਂ ਪੰਜਾਬ 'ਚ ਖੜਕੂਵਾਦ ਦੀ ਲਹਿਰ ਨੇ ਜਨਮ ਲਿਆ, ਵੀਰਾਨ ਕੋਠੀ, ਆਲੇ ਦੁਆਲੇ ਜੰਗਲ ਹੀ ਜੰਗਲ, ਇੱਥੇ ਲਿਆ ਕੇ ਪੰਜਾਬ ਪੁਲਿਸ ਨੇ ਕੁੱਟ-ਕੁੱਟ ਕੇ ਮੁੰਡੇ ਵੀ ਸ਼ਹੀਦ ਕੀਤੇ ਆ। ਇਹਨੂੰ ਤਸ਼ੱਦਦ ਦੀ ਕੋਠੀ ਵੀ ਕਿਹਾ ਗਿਆ ਵਾ। ਤੇ ਇਹ ਬਹੁਤ ਜ਼ਿਆਦਾ ਸਮੋਈ ਬੈਠੀ ਆ ਆਪਣੇ ਕੋਠੀ ਅੰਦਰ। ਸਰਕਾਰਾਂ ਆਉਂਦੀਆਂ ਗਈਆਂ, ਜਾਂਦੀਆਂ ਗਈਆਂ, ਕਿਸੇ ਨੇ ਇਸ ਦੀ ਸਾਰ ਨਹੀਂ ਲਈ। ਖੰਡਰ ਹਵੇਲੀ ਤੇ ਨਸ਼ੇੜੀਆਂ ਦਾ ਅੱਡਾ ਬਣ ਕੇ ਰਹੀ। 2011 ਦੇ ਵਿੱਚ ਉਸ ਸਮੇਂ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਸੀਆਂ ਵਿਖੇ ਸੰਗਤ ਦਰਸ਼ਨ ਤੇ ਆਏ, ਉੱਥੋਂ ਇੱਥੇ ਲੈ ਕੇ ਆਂਦਾ। ਲੈ ਕੇ ਆਉਣ ਵਾਲੇ ਸੀ ਸਰਦਾਰ ਰਣਜੀਤ ਸਿੰਘ ਜੀ ਤਲਵੰਡੀ, ਸਰਦਾਰ ਗੁਰਭਜਨ ਸਿੰਘ ਜੀ ਗਿੱਲ ਤੇ ਸਰਦਾਰ ਅਮਨਦੀਪ ਸਿੰਘ ਜੀ ਗਿੱਲ ਤੇ ਹੋਰ ਪਤਵੰਤੇ ਸੱਜਣ, ਜਿਨ੍ਹਾਂ ਨੇ ਹੰਭਲਾ ਮਾਰ ਕੇ ਬਾਦਲ ਸਾਹਿਬ ਨੂੰ ਇੱਥੇ ਲਿਆ ਕੇ ਇਹਨੂੰ ਰੈਨੋਵੇਟ ਕਰਵਾ ਕੇ ਅੱਜ ਸਾਡੀ ਝੋਲੀ ਦੇ ਵਿੱਚ ਪਾਇਆ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਸਿੱਖ ਇਤਿਹਾਸ ਨਾਲ ਜੁੜ ਕੇ ਇਹਦੀਆਂ ਜੜ੍ਹਾਂ ਨੂੰ ਹੋਰ ਮਜ਼ਬੂਤ ਕਰ ਸਕੇ। ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਗੱਲ ਮੈਂ ਜ਼ਰੂਰ ਖਾਸ ਕਹੂੰਗਾ ਕਿ ਸਿੱਖ ਧਰਮ ਨਾਲ ਐਡਾ ਵੱਡਾ ਧੋਖਾ ਅੰਗਰੇਜ਼ਾਂ ਨੇ ਕੀਤਾ, ਸਿਰਫ ਕੋਹੇ ਨੂਰ ਹੀਰਾ ਵੀ ਸਿੱਖਾਂ ਨੂੰ ਨਾ ਮਿਲ ਸਕੇ। ਪੰਜ ਛੇ ਔਲਾਦਾਂ ਸੀਗੀਆਂ ਜਿਹੜੀਆਂ ਮਹਾਰਾਜਾ ਦਲੀਪ ਸਿੰਘ ਦੇ, ਪਰ ਕਿਸੇ ਦੇ ਵੀ ਅੱਗੇ ਔਲਾਦ ਨਹੀਂ ਸੀ, ਕਿਉਂਕਿ ਅੰਗਰੇਜ਼ਾਂ ਨੇ ਉਹਨਾਂ ਨੂੰ ਖਾਣੇ ਦੇ ਵਿੱਚ ਆ ਜਿਹੜਾ ਕਿ ਕੁਝ ਮਿਲਾਵਟ, ਕੋਈ ਕੈਮੀਕਲ ਅਜਿਹਾ ਹੀ ਮਿਲਾ ਦਿੱਤਾ ਗਿਆ ਸੀਗਾ ਕਿ ਅੱਗੇ ਉਹਨਾਂ ਦੇ ਔਲਾਦ ਨਾ ਹੋਵੇ। ਸੋ ਅੱਜ ਦੇ ਨੌਜਵਾਨਾਂ ਲਈ ਇੱਕ ਜ਼ਰੂਰ ਇਹ ਸੁਨੇਹਾ ਹੈ ਕਿ ਤੁਸੀਂ ਉਸ ਗੁਰੂ ਸਾਹਿਬ ਦੀ ਬਖਸ਼ੀ ਹੋਈ ਸਿੱਖੀ ਨੂੰ ਸਾਂਭੋ, ਤਾਂ ਕਿ ਅਸੀਂ ਵੀ ਆਪਣੇ ਪੁਰਖਿਆਂ ਦੀ ਜਿਹੜੀ ਯਾਦ ਆ, ਜਿਹੜੀ ਉਹਨਾਂ ਦੀਆਂ ਗੱਲਾਂ ਬਾਤਾਂ ਨੇ, ਅੱਗੇ ਅਸੀਂ ਤਾਂ ਹੀ ਦੱਸ ਸਕਾਂਗੇ ਜੇਕਰ ਅਸੀਂ ਆਪ ਸਹੀ ਹੋਵਾਂਗੇ, ਆਪ ਆਪਣੇ ਧਰਮ ਦੇ ਵਿੱਚ ਪਰਪੱਕ ਹੋਵਾਂਗੇ। ਧੰਨਵਾਦ ਜੀ।